ਦੇ ਸਹੁਰੇ ਜਾ ਰਿਹਾ ਸੀ ਕੰਮ ਤੋਂ ਬਾਅਦ, ਪਰ ਰਸਤੇ ਦੇ ਵਿੱਚ ਜਾਂਦਾ ਮੁੰਡਾ ਰੱਬ ਨੂੰ ਪਿਆਰਾ ਹੋ ਜਾਂਦਾ ਹੈ, ਕਿਉਂਕਿ ਇੱਕ ਵੱਡਾ ਸੜਕ ਹਾਦਸਾ ਵਾਪਰਦਾ ਹੈ ਜਿਸ ਦੇ ਵਿੱਚ ਮੋਟਰਸਾਈਕਲ ਅਤੇ ਟਰੈਕਟਰ ਟਰਾਲੀ ਦੀ ਟੱਕਰ ਹੋ ਜਾਂਦੀ ਹੈ। ਟੱਕਰ ਹੋਣ ਤੋਂ ਬਾਅਦ ਇਸ ਮੋਟਰਸਾਈਕਲ ਤੇ ਜਾਂਦੇ ਮੁੰਡੇ ਨੂੰ ਸੜਕ ਦੇ ਵਿਚਾਲੇ ਸੁੱਟ ਦਿੱਤਾ ਜਾਂਦਾ ਹੈ ਤੇ ਉਸ ਦੇ ਉੱਤੋਂ ਟਰੈਕਟਰ ਲੰਘਾ ਦਿੱਤਾ ਜਾਂਦਾ ਹੈ, ਜਿਸ ਕਰਕੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ ਹੈ, ਪਰ ਸਵੇਰ ਤੱਕ ਪੁਲਿਸ ਦੇ ਵੱਲੋਂ ਕਾਰਵਾਈ ਨਾ ਕਰਨ ਦੇ ਦੋਸ਼ ਲੱਗੇ ਨੇ। ਹਾਲਾਂਕਿ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਟਰੈਕਟਰ ਟਰਾਲੀ ਨੂੰ ਜ਼ਬਤ ਕਰ ਲਿਆ ਗਿਆ ਹੈ, ਪਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਖਿਲਾਫ ਜੋ ਹੈ ਮਾਮਲਾ ਦਰਜ ਕਰ ਲਿਆ ਗਿਆ ਹੈ। ਬੇਹੱਦ ਮੰਦਭਾਗੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਗੁਰੂ ਹਰਸਹਾਏ ਵਿਖੇ ਇੱਕ ਟਰੈਕਟਰ ਟਰਾਲੀ ਅਤੇ ਮੋਟਰਸਾਈਕਲ ਦੀ ਰਾਤ ਦੇ ਕਰੀਬ 10 ਵਜੇ ਦੇ ਕਰੀਬ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰ ਨੌਜਵਾਨ ਮੌਕੇ ਦੇ ਉੱਤੇ ਦਮ ਤੋੜ ਦਿੰਦਾ ਹੈ। ਸੈਲਰ ਵਿਖੇ ਮਿਹਨਤ ਮਜ਼ਦੂਰੀ ਕਰਦਾ ਸੀ, ਜਿਹੜਾ ਕਿ ਰਾਤ ਨੂੰ ਆਪਣਾ ਕੰਮਕਾਰ ਖਤਮ ਕਰਕੇ ਆਪਣੇ ਰਿਸ਼ਤੇਦਾਰ ਯਾਨੀ ਕਿ ਆਪਣੇ ਵੱਡੇ ਭਰਾ ਦੇ ਸਹੁਰੇ ਜਾ ਰਿਹਾ ਸੀ, ਪਰ ਉੱਥੇ ਜਾਣਾ ਨਸੀਬ ਨਹੀਂ ਹੋਇਆ, ਕਿਉਂਕਿ ਰਸਤੇ ਦੇ ਵਿੱਚ ਹੀ ਨੌਜਵਾਨ ਗੁਰਬਖਸ਼ ਸਿੰਘ ਨੂੰ ਮੌਤ ਨੇ ਘੇਰਾ ਪਾ ਲਿਆ। ਤੇ ਬੜੀ ਹੀ ਦੁਖਦਾਈ ਇਹ ਖਬਰ ਹੈ, ਜਿਸ ਨੂੰ ਸੁਣ ਕੇ ਹਰ ਇੱਕ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਕਿ ਕਿਵੇਂ ਪਹਿਲਾਂ ਤਾਂ ਟਰੈਕਟਰ ਟਰਾਲੀ ਦੇ ਵੱਲੋਂ ਇਸ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰੀ ਗਈ ਤੇ ਫਿਰ ਉਸ ਦੇ ਉੱਤੋਂ ਟਰੈਕਟਰ ਟਰਾਲੀ ਲੰਘਾ ਦਿੱਤਾ ਗਿਆ। ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ, ਪਰ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਕਿ ਪੁਲਿਸ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਵੱਡੇ ਭਰਾ ਦੇ ਸਹੁਰੇ ਜਾ ਰਿਹਾ ਸੀ ਕੰਮ ਤੋਂ ਬਾਅਦ, ਪਰ
ਜਿਹੜੇ ਬੱਚੇ ਦਾ ਐਕਸੀਡੈਂਟ ਹੋਇਆ, ਕੀ ਲੱਗਦੇ ਹੁੰਦੇ?
ਮੇਰਾ ਬ੍ਰਦਰ ਆ ਜੀ ਛੋਟਾ, ਮਾਮਾ ਜੀ ਦਾ ਮੁੰਡਾ ਲਬਖਸ਼ ਸਿੰਘ।
ਕੀ ਨਾਮ ਸੀ ਉਹਨਾਂ ਦਾ? ਤੁਹਾਡਾ ਕੀ ਨਾਮ ਹੈ?
ਯੁਵਰਾਜ ਸਿੰਘ ਮੇਰਾ ਨਾਮ ਜੀ।
ਕਿਵੇਂ ਹੋਇਆ ਐਕਸੀਡੈਂਟ ਇਹ?
ਵੀਰੇ, ਰਾਤ ਨੂੰ ਸ਼ੈਲਰ ਚੋਂ ਛੁੱਟੀ ਕਰਕੇ ਘਰ ਨੂੰ ਜਾ ਰਿਹਾ ਸੀ ਤੇ ਆਪਣਾ ਇੱਧਰ ਰਿਸ਼ਤੇਦਾਰੀ ਆ ਵੱਡੇ ਬ੍ਰਦਰ ਦੇ ਉੱਧਰ ਸਹੁਰੇ ਆ, ਉੱਥੇ ਜਾ ਰਿਹਾ ਸੀ ਤੇ ਰਾਹ ਵਿੱਚ ਕੋਈ ਟਰਾਲੀ ਵਾਲਿਆਂ ਦੇ ਵੱਲੋਂ ਉਹਦੇ ਫੇਟ ਮਾਰੀ ਗਈ ਤੇ ਸੁੱਟਿਆ ਗਿਆ ਸੜਕ ਦੇ ਵਿਚਾਲੇ ਤੇ ਉੱਪਰ ਦੀ ਉਹਦੇ ਟਰੈਕਟਰ ਲੰਘਾ ਦਿੱਤਾ ਗਿਆ।
ਹੂੰ ਹੂੰ ਹੂੰ
ਹਾਂਜੀ, ਤੇ ਪੁਲਿਸ ਨੇ ਅਜੇ ਤੱਕ ਰਾਤ 9 ਵਜੇ ਦੀ ਮਤਲਬ ਕਿ ਦੁਰਘਟਨਾ ਵਾਪਰੀ ਆ ਤੇ ਹੁਣ 10 ਵਜ ਚੱਲੇ ਸੁਬਾਹ ਦੇ, ਹਜੇ ਤੱਕ ਕੋਈ ਕਾਰਵਾਈ ਨਹੀਂ, ਕੋਈ ਪ੍ਰਸ਼ਾਸਨ ਨੇ ਕੋਈ ਕੁਛ ਨਹੀਂ ਕੀਤਾ।
ਹੂੰ ਹੂੰ ਹੂੰ
ਪ੍ਰਸ਼ਾਸਨ ਦੀਆਂ ਮਿੰਨਤਾਂ ਕੱਢ ਰਹੇ ਆ ਵੀ ਸਾਨੂੰ ਕਿਸੇ ਪਾਸੇ ਲਾਇਆ ਜਾਵੇ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਡੇ ਨਾਲ ਮਤਲਬ ਕਿ ਹਮਾਇਤ ਨਹੀਂ ਦਿਖਾਈ ਗਈ।
ਹੂੰ ਟਰੈਕਟਰ ਟਰਾਲੀ ਫੜ ਲਿਆ?
ਟਰੈਕਟਰ ਟਰਾਲੀ ਬਰਾਮਦ ਕਰ ਲਿਆ ਜੀ ਉਹਨਾਂ ਨੇ।
ਕਿਹਨਾਂ ਦਾ ਉਹ?
ਉਹ ਉਹਨਾਂ ਨੇ ਵੈਰੀਫਾਈ ਕਰ ਲਿਆ, ਪਰ ਫਿਰ ਵੀ ਕਹਿ ਰਿਹਾ ਜੀ ਇਹ ਅਣਪਛਾਤੇ ਬੰਦਿਆਂ ਵੱਲੋਂ ਕੁਛ ਇੱਦਾਂ ਇੱਦਾਂ।
ਜਿਹੜੇ ਬੱਚੇ ਦਾ ਐਕਸੀਡੈਂਟ ਹੋਇਆ, ਕੀ ਲੱਗਦੇ ਹੁੰਦੇ?
ਮੇਰਾ ਬ੍ਰਦਰ ਆ ਜੀ ਛੋਟਾ, ਮਾਮਾ ਜੀ ਦਾ ਮੁੰਡਾ ਲਬਖਸ਼ ਸਿੰਘ।
ਕੀ ਨਾਮ ਸੀ ਉਹਨਾਂ ਦਾ? ਤੁਹਾਡਾ ਕੀ ਨਾਮ ਹੈ?
ਯੁਵਰਾਜ ਸਿੰਘ ਮੇਰਾ ਨਾਮ ਜੀ।
ਕਿਵੇਂ ਹੋਇਆ ਐਕਸੀਡੈਂਟ ਇਹ?
ਵੀਰੇ, ਰਾਤ ਨੂੰ ਸ਼ੈਲਰ ਚੋਂ ਛੁੱਟੀ ਕਰਕੇ ਘਰ ਨੂੰ ਜਾ ਰਿਹਾ ਸੀ ਤੇ ਆਪਣਾ ਇੱਧਰ ਰਿਸ਼ਤੇਦਾਰੀ ਆ ਵੱਡੇ ਬ੍ਰਦਰ ਦੇ ਉੱਧਰ ਸਹੁਰੇ ਆ, ਉੱਥੇ ਜਾ ਰਿਹਾ ਸੀ ਤੇ ਰਾਹ ਵਿੱਚ ਕੋਈ ਟਰਾਲੀ ਵਾਲਿਆਂ ਦੇ ਵੱਲੋਂ ਉਹਦੇ ਫੇਟ ਮਾਰੀ ਗਈ ਤੇ ਸੁੱਟਿਆ ਗਿਆ ਸੜਕ ਦੇ ਵਿਚਾਲੇ ਤੇ ਉੱਪਰ ਦੀ ਉਹਦੇ ਟਰੈਕਟਰ ਲੰਘਾ ਦਿੱਤਾ ਗਿਆ।
ਹੂੰ ਹੂੰ ਹੂੰ
ਹਾਂਜੀ, ਤੇ ਪੁਲਿਸ ਨੇ ਅਜੇ ਤੱਕ ਰਾਤ 9 ਵਜੇ ਦੀ ਮਤਲਬ ਕਿ ਦੁਰਘਟਨਾ ਵਾਪਰੀ ਆ ਤੇ ਹੁਣ 10 ਵਜ ਚੱਲੇ ਸੁਬਾਹ ਦੇ, ਅਜੇ ਤੱਕ ਕੋਈ ਕਾਰਵਾਈ ਨਹੀਂ, ਕੋਈ ਪ੍ਰਸ਼ਾਸਨ ਨੇ ਕੋਈ ਕੁਛ ਨਹੀਂ ਕੀਤਾ।
ਹੂੰ ਹੂੰ ਹੂੰ
ਪ੍ਰਸ਼ਾਸਨ ਦੀਆਂ ਮਿੰਨਤਾਂ ਕੱਢ ਰਹੇ ਆ ਵੀ ਸਾਨੂੰ ਕਿਸੇ ਪਾਸੇ ਲਾਇਆ ਜਾਵੇ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਡੇ ਨਾਲ ਮਤਲਬ ਕਿ ਹਮਾਇਤ ਨਹੀਂ ਦਿਖਾਈ ਗਈ।
ਹੂੰ ਟਰੈਕਟਰ ਟਰਾਲੀ ਫੜ ਲਿਆ?
ਟਰੈਕਟਰ ਟਰਾਲੀ ਬਰਾਮਦ ਕਰ ਲਿਆ ਜੀ ਉਹਨਾਂ ਨੇ।
ਕਿਹਨਾਂ ਦਾ ਉਹ?
ਉਹਨਾਂ ਨੇ ਵੈਰੀਫਾਈ ਕਰ ਲਿਆ, ਪਰ ਫਿਰ ਵੀ ਕਹਿ ਰਿਹਾ ਜੀ ਇਹ ਅਣਪਛਾਤੇ ਬੰਦਿਆਂ ਵੱਲੋਂ ਕੁਛ ਇੱਦਾਂ ਇੱਦਾਂ।
ਜਿਹੜੇ ਬੱਚੇ ਦਾ ਐਕਸੀਡੈਂਟ ਹੋਇਆ, ਕੀ ਲੱਗਦੇ ਹੁੰਦੇ?
ਮੇਰਾ ਬ੍ਰਦਰ ਆ ਜੀ ਛੋਟਾ।
ਕੀ ਨਾਂ?